ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਉਹ ਬਾ ਕਮਾਲ ਹੈ ਜੀ ਤੇ ਗੁੱਡ ਆਫਰ ਰਹੂਗਾ ਜੀ। ਬਹੁਤ ਵਧੀਆ ਗਾਲਾ ਕਾਟਨ ਦਾ ਸਟੱਫ ਰਹੂਗਾ। ਐਦਾਂ ਦਾ ਸੂਟ ਮੰਗਵਾਓਗੇ ਤਾਂ ਵਾਰ-ਵਾਰ ਮੰਗਵਾਓਗੇ ਤੇ ਇੰਨਾ ਕੁ ਜ਼ਿਆਦਾ ਵਧੀਆ ਇਹਦਾ ਜਿਹੜਾ ਸਟੱਫ ਹੈਗਾ, ਪਿਓਰ ਕਾਟਨ, ਬਿਲਕੁਲ ਹਲਕਾ ਤੇ ਲਾਈਟ weight, ਜਿੱਦਾਂ ਆਪਾਂ ਕਹਿੰਦੇ ਆ ਨਾ ਮੁੱਠੀ ਦੇ ਵਿੱਚ ਬੰਦ ਹੋਣ ਵਾਲਾ, ਉਹ ਵਾਲਾ ਸਟੱਫ ਹੈਗਾ ਜੀ ਇਹ ਪਿਓਰ ਕਾਟਨ ਦਾ। ਬਹੁਤ ਜ਼ਿਆਦਾ ਵਧੀਆ ਜਿਹੜਾ ਲਵਲੀਨ ਦਾ ਬ੍ਰਾਂਡ ਰਹੂਗਾ ਜੀ ਇਹਦਾ, ਗਾਲਾ ਕਾਟਨ ਰਹੂਗੀ। ਇਹਦੇ ਉੱਤੇ 80% ਸੁਪਰ ਫਾਈਨ ਇਟਾਲੀਅਨ ਕਾਟਨ, ਬਹੁਤ ਅੱਛਾ ਕਾਟਨ ਹੈ ਜੀ, ਬਹੁਤ ਜ਼ਿਆਦਾ ਹੀ ਵਧੀਆ। ਤੁਸੀਂ ਮੰਗਵਾਓਗੇ, ਤੁਸੀਂ ਖੁਦ ਰਿਪੀਟ ਕਰੋਗੇ, ਇੰਨਾ ਕੁ ਜ਼ਿਆਦਾ ਹੈ। ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਲੈ ਕੇ ਆਉਂਦੇ ਰਹੇ ਹਾਂ, ਬਟ ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਹੈ, ਜੋ ਨਵੇਂ ਨੇਗੇ ਉਹਨਾਂ ਨੂੰ ਆਪਾਂ ਦੱਸਣਾ ਚਾਹਾਂਗੇ ਕਿ ਫੈਬਰਿਕ ਮੰਗਵਾਓਗੇ ਤਾਂ ਤੁਸੀਂ ਖੁਦ ਕਹੋਗੇ ਜੀ ਵਾਓ, ਕੀ ਚੀਜ਼ ਹੈ। ਬਹੁਤ ਅੱਛੀਆਂ ਚੀਜ਼ਾਂ ਨੇ ਜੀ। ਤੇ ਇਹਦੇ ਉੱਤੇ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਆਫਰ, ਸੂਟ ਮਗਰ 200 ਰੁਪਏ ਦਾ ਆਫਰ। ਇਹ 1500 ਰੁਪਏ ਦੇ ਵਿੱਚ ਮਾਰਕੀਟ ਪ੍ਰਾਈਸ ਦੇ ਵਿੱਚ ਮਿਲ ਰਹੇ ਨੇ। ਪਹਿਲਾਂ ਵੀ ਆਪਾਂ ਇਹ ਤੁਹਾਨੂੰ 1300 ਰੁਪਏ ਦੇ ਵਿੱਚ ਦੇ ਰਹੇ ਸੀਗੇ, ਬਟ ਹੁਣ ਆਪਾਂ ਦੇਵਾਂਗੇ 1100 ਰੁਪਏ ਦਾ 5 ਮੀਟਰ। ਬਹੁਤ ਅੱਛਾ ਫੈਬਰਿਕ ਹੈ ਭੈਣੋ, ਮਿਸ ਨਾ ਕਰਿਓ ਇਹ ਫੈਬਰਿਕ ਨੂੰ। ਮੈਂ ਆਪਣੇ ਵੱਲੋਂ ਇਹ ਸ਼ਿਓਰਟੀ ਦਿੰਦੀ ਹਾਂ ਕਿ ਤੁਸੀਂ ਰਿਪੀਟ ਕਰੋਗੇ, ਤੁਸੀਂ ਇਹਨੂੰ ਮਿਸ ਨਹੀਂ ਕਰੋਗੇ। ਇੰਨਾ ਕੁ ਜ਼ਿਆਦਾ ਵਧੀਆ ਫੈਬਰਿਕ ਹੈ ਇਹ, ਬਹੁਤ ਜ਼ਿਆਦਾ ਪਾਉਂਦੇ ਹਾਂ ਤੇ ਪਤਾ ਵੀ ਨਹੀਂ ਚੱਲਦਾ। ਮੈਂ ਖੁਦ ਆਪਣੇ 3-4 ਸੂਟ ਇਸ ਫੈਬਰਿਕ ਦੇ ਵਿੱਚ ਬਣਾ ਚੁੱਕੀ ਹਾਂ ਤੇ ਤੁਹਾਨੂੰ ਅੱਜ ਵੀਡੀਓ ਵੀ ਅਪਲੋਡ ਕਰਾਂਗੇ ਆਪਾਂ ਇਸੇ ਫੈਬਰਿਕ ਦੇ ਬਣਾਇਆ ਹੋਇਆ ਮੇਰਾ ਆਪਣਾ ਵੇਅਰ ਕੀਤੇ ਹੋਏ ਸੂਟ ਦੀ ਪਿਕਸ ਲਗਾਵਾਂਗੇ ਜ਼ਰੂਰ ਨਾਲ। ਲਓ ਜੀ, ਸਾਰਾ 5 ਮੀਟਰ ਫੈਬਰਿਕ ਰਹੂਗਾ ਜੀ। ਲਓ ਜੀ, ਬੜੇ ਪਿਆਰੇ ਪਿਆਰੇ ਐਲੀਗੈਂਟ ਜਿਹੇ ਸੂਟ ਨੇ ਜੀ, ਬਹੁਤ ਅੱਛਾ ਫੈਬਰਿਕ ਹੈ। ਤੁਸੀਂ ਇਸ ਈਅਰ ਦੇ ਲਈ, ਨੈਕਸਟ ਈਅਰ ਦੇ ਲਈ ਸੇਵ ਕਰਕੇ ਰੱਖ ਸਕਦੇ ਹੋ, ਕਿਉਂਕਿ ਤੁਹਾਨੂੰ ਡਿਸਕਾਊਂਟ ਪ੍ਰਾਈਸ ਤੇ ਮਿਲ ਰਹੇ ਨੇਗੇ। ਇਹ ਓਨਲੀ ਸ਼ਰਟ ਪੀਸ ਹੈ ਆਪਣੇ ਕੋਲ ਤੇ ਇਹ ਵੀ ਸ਼ਰਟ ਪੀਸ ਹੈਗਾ। ਇਹਨਾਂ ਨੂੰ ਤੁਸੀਂ ਆਫ ਵਾਈਟ ਬਾਟਮ ਨਾਲ ਜਾਂ ਇਹਦੇ ਨਾਲ ਬਲੈਕ, ਇਹਦੇ ਨਾਲ ਇਹ ਵਾਲਾ ਬੀਟ ਰੂਟ ਜਿਹਾ ਸ਼ੇਡ ਹੈਗਾ, ਇਹਨਾਂ ਨਾਲ ਤੁਸੀਂ ਬਾਟਮ ਲਗਵਾ ਸਕਦੇ ਹੋਗੇ। ਤੇ ਨੈਕਸਟ ਕਲਰ ਇਹ ਵਾਲਾ ਆ ਗਿਆ ਜੀ। ਇਹਨਾਂ ਨਾਲ ਤੁਸੀਂ ਚਿਕਨ ਦੀਆਂ ਬਾਟਮ ਵੀ ਲਗਵਾ ਸਕਦੇ ਹੋ। ਇਹ ਵੀ ਸ਼ਰਟ ਪੀਸ ਹੀ ਰਹੂਗਾ ਓਨਲੀ। ਤੇ ਲਓ ਜੀ, ਇਹ 5 ਮੀਟਰ ਮਿਲੂਗਾ ਤੁਹਾਨੂੰ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਤੇ ਨੈਕਸਟ ਆ ਗਿਆ ਜੀ ਬਲੈਕ ਦੇ ਵਿੱਚ। ਬਲੈਕ ਤੁਸੀਂ ਮੇਰਾ ਵੇਅਰ ਕੀਤਾ ਹੋਇਆ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖ ਚੁੱਕੇ ਹੋਗੇ, ਕਿੰਨਾ ਕੁ ਅੱਛਾ ਲੱਗਦਾ ਇਹ ਸੂਟ। ਤੇ ਬਹੁਤ ਵਾਰ ਆਪਾਂ ਇਹ ਸੂਟ ਰਿਪੀਟ ਕਰ ਚੁੱਕੇ ਹਾਂ, ਹੁਣ ਤੁਹਾਡੇ ਲਈ ਲੈ ਕੇ ਆਏ ਹਾਂ ਡਿਸਕਾਊਂਟ ਦੇ ਉੱਤੇ ਜੀ। ਲਓ ਜੀ, ਆਫਰ ਦੇ ਉੱਤੇ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ 1100 ਰੁਪਏ ਦਾ ਇਹ ਸੂਟ 5 ਮੀਟਰ ਤੁਹਾਨੂੰ ਦੇ ਰਹੇ ਹਾਂਗੇ ਅਸੀਂ, ਜੋ ਕਿ ਤੁਹਾਨੂੰ ਕਿਤੋਂ ਵੀ ਨਹੀਂ ਮਿਲੂਗਾ। ਗਾਲਾ ਕਾਟਨ, Livleen brand. ਲਓ ਜੀ, ਬਹੁਤ ਅੱਛਾ ਬਾ ਕਮਾਲ ਫੈਬਰਿਕ ਹੈ, ਲਾਈਟ weight ਹੈ ਐਂਡ ਐਲੀਗੈਂਟ, ਬਹੁਤ ਅੱਛਾ ਫੈਬਰਿਕ ਹੈਗਾ ਜੀ। ਲਓ ਜੀ, ਇਹਦੇ ਵਿੱਚ ਨੈਕਸਟ ਪ੍ਰਿੰਟ ਆਪਾਂ ਇਹ ਲੈ ਕੇ ਆ ਚੁੱਕੇ ਹੈਗੇ। ਇਹਨਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਆਪਣੇ ਕੋਲੇ ਅਵੇਲੇਬਲ ਮਿਲ ਜਾਣਗੇ। ਜੇ ਇੱਕੋ ਨਾਲ ਦੇ ਲੈਣਾ ਚਾਹੁੰਦੇ ਹੋ, ਬਲੈਕ 'ਚ ਵੀ ਮਿਲ ਜਾਣਗੇ ਤੇ ਇਹ ਵਾਲੇ ਬਲੈਕ 'ਚ ਵੀ ਮਿਲ ਜਾਣਗੇ। ਲਓ ਜੀ, ਬੜਾ ਪਿਆਰਾ ਤੇ ਸੁਪਰ ਡੂਪਰ ਫੈਬਰਿਕ, ਬਹੁਤ ਅੱਛਾ ਫੈਬਰਿਕ ਹੈ ਜੀ, ਬਾ ਕਮਾਲ ਫੈਬਰਿਕ ਹੈ ਜੀ। ਤੁਸੀਂ ਮੰਗਵਾਓਗੇ, ਰਿਪੀਟ ਕਰੋਗੇ, ਇਹ ਸਾਡੀ ਸ਼ਿਓਰਟੀ ਹੈ ਕਿ ਤੁਸੀਂ ਦੁਬਾਰਾ ਤੋਂ ਇਹ ਸੂਟ ਸਾਡੇ ਕੋਲੋਂ ਜ਼ਰੂਰ ਡਿਮਾਂਡ ਕਰੋਗੇ। ਇੰਨਾ ਕੁ ਅੱਛਾ ਫੈਬਰਿਕ ਹੈਗਾ ਜੀ ਇਹ। ਲਓ ਜੀ, ਬਹੁਤ ਅੱਛਾ ਫੈਬਰਿਕ ਹੈ ਜੀ ਤੇ ਕਾਫੀ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ 9253115036 ਦੇ ਉੱਤੇ, ਵੈਸੇ ਆਪਣਾ ਨੰਬਰ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਜੀ, ਉੱਥੋਂ ਵੀ ਲੈ ਸਕਦੇ ਹੋ ਤੇ ਆਪਾਂ ਥੰਬਸ ਅਪ ਦੇ ਵਿੱਚ ਵੀ ਲਗਵਾਉਂਦੇ ਆਂਗੇ ਆਪਣਾ ਨੰਬਰ ਹੈ ਜਿਹੜਾ। ਤੇ ਇਹਨਾਂ ਦਾ ਪ੍ਰਾਈਸ ਰਹੂਗਾ 1100 ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਿਓ। ਆਫਰ ਦੇ ਵਿੱਚ ਹੀ ਇਹ ਸੂਟ ਰਹਿਣਗੇ, ਕਿਤੋਂ ਵੀ ਤੁਹਾਨੂੰ ਇੰਨੇ ਪ੍ਰਾਈਸ ਦੇ ਵਿੱਚ ਇਹ ਸੂਟ ਨਹੀਂ ਮਿਲਣਗੇ ਗਾਲਾ ਕਾਟਨ ਦੇ। ਹੋ ਸਕਦਾ ਤੁਹਾਨੂੰ ਫੋਨ ਦੇ ਵਿੱਚ ਮੈਂ ਉਹ ਚੀਜ਼ ਨਾ ਦਿਖਾ ਪਾਈ ਹੋਵਾਂ ਜੋ ਤੁਸੀਂ ਇਹਦੀ ਰਿਅਲਟੀ ਦੇਖੋਗੇ, ਤੁਹਾਡੇ ਕੋਲੇ ਪਹੁੰਚੂਗਾ। ਇੰਨਾ ਕੁ ਜ਼ਿਆਦਾ ਫੈਬਰਿਕ ਅੱਛਾ ਹੈਗਾ ਇਹ। ਮੈਂ ਤੁਹਾਨੂੰ ਇਸ ਗੱਲ ਦੀ ਸ਼ਿਓਰਟੀ ਦਿਵਾਨੀ ਆ ਕਿ ਤੁਸੀਂ ਇਹ ਸੂਟ ਮੰਗਵਾਓਗੇ ਤਾਂ ਤੁਸੀਂ ਕਹੋਗੇ ਕਿ ਹਾਂਜੀ ਹੈਗੀ, ਵਾਕਈ ਚੀਜ਼ ਹੈਗੀ ਹੈ, ਬਹੁਤ ਅੱਛੀ ਚੀਜ਼ ਹੈ ਤੇ ਬਹੁਤ ਅੱਛਾ ਜਿਹੜਾ ਇਹਦਾ ਫੈਬਰਿਕ ਰਹੂਗਾ ਜੀ। ਬਿਲਕੁਲ ਲਾਈਟ weight, ਦੁਪੱਟੇ ਜਿੰਨਾ ਕਿ ਇਹਦੇ ਵਿੱਚ weight ਹੈ, ਇੰਨਾ ਕੁ ਲਾਈਟ weight ਹੈਗਾ। ਬਹੁਤ ਵਧੀਆ ਸਟੱਫ ਹੈ ਜੀ। ਸਿਰਫ 1100 ਰੁਪਏ ਦੇ ਵਿੱਚ ਗਾਲਾ ਕਾਟਨ ਲਵਲੀਨ ਦਾ ਜਿਹੜਾ ਤੁਹਾਨੂੰ ਸੂਟ ਹੈ ਆਪਾਂ ਦੇ ਰਹੇ ਹਾਂਗੇ 5 ਮੀਟਰ। ਲਓ ਜੀ, ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਸੇ ਦਾ ਸਕਰੀਨਸ਼ਾਟ ਲੈ ਲਿਓ ਤੇ ਆਪਣਾ ਆਰਡਰ ਹੈ ਜਿਹੜਾ ਉਹ 9253115036 ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੁਸੀਂ ਇਹਨਾਂ ਨਾਲ ਮੈਚਿੰਗ ਵੀ ਕਰਵਾ ਸਕਦੇ ਹੋਗੇ। ਇਹਨਾਂ ਨਾਲ ਤੁਸੀਂ ਚਿਕਨ ਵਗੈਰਾ ਦੀ ਬਾਟਮ ਲਗਵਾ ਸਕਦੇ ਹੋ, ਵਾਈਟ ਲਗਵਾ ਸਕਦੇ ਹੋ, ਔਰਗੈਂਜ਼ਾ ਪੈਚ ਵਾਲੀਆਂ ਲਗਵਾ ਸਕਦੇ ਹੋਗੇ। ਤੇ ਲਓ ਜੀ, ਓਨਲੀ ਸ਼ਰਟ ਮੰਗਵਾ ਸਕਦੇ ਹੋ ਤੁਸੀਂ, ਜੇ ਤੁਸੀਂ ਓਨਲੀ ਸ਼ਰਟ ਮੰਗਵਾਉਣਾ ਚਾਹੁੰਦੇ ਹੋ। ਲਓ ਜੀ, ਵੈਸੇ ਮਿਸ ਕਰਨ ਵਾਲਾ ਕੁਛ ਹੈ ਨਹੀਂ ਇਹਦੇ ਵਿੱਚ। ਜੋ ਵੀ ਤੁਸੀਂ ਲਓਗੇ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਜੀ, ਇੰਨਾ ਕੁ ਅੱਛਾ ਫੈਬਰਿਕ ਹੈ। Thank you ਜੀ।